ਦਿੱਲੀ ਪਹੁੰਚਿਆ ਪੰਜਾਬ ਕਾਂਗਰਸ ਦਾ ਕਾਟੋ ਕਲੇਸ਼ ਕੀ ਖਤਮ ਹੋ ਚੁੱਕਿਆ ਹੈ? ਕੱਲ ਤਸਵੀਰਾਂ ਦੇ ਵਿੱਚ ਕਾਂਗਰਸੀ ਲੀਡਰ ਤਾਂ ਇਕੱਠੇ ਹੁੰਦੇ ਦਿਖਾਈ ਦਿੱਤੇ ਨੇ, ਪਰ ਇਹ ਏਕਤਾ ਕਿੰਨਾ ਸਮਾਂ ਕਾਇਮ ਰਹੇਗਾ, ਜਿੱਥੇ ਇਸ ਸਵਾਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਨਾਲ ਕੱਲ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ, ਕਿਹੜੇ-ਕਿਹੜੇ ਲੀਡਰਾਂ ਨੂੰ ਤਾੜਨਾ ਕੀਤੀ ਗਈ ਆ ਤੇ ਲੀਡਰਸ਼ਿਪ ਤਬਦੀਲੀ ਬਾਰੇ ਕਾਂਗਰਸ ਹਾਈਕਮਾਂਡ ਕੀ ਸੋਚ ਰਹੀ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਤੇ ਉਧਰ ਅਰਵਿੰਦ ਕੇਜਰੀਵਾਲ ਤੇ Bhagwant Maan ਨੇ ਆਪਣੇ ਵਿਧਾਇਕ ਦੇ ਨਾਲ ਧੋਖਾ ਕੀਤਾ ਹੈ, ਕਿਵੇਂ ਆਪਣੇ ਵਿਧਾਇਕ ਨੂੰ ਦਰਕਨਾਰ ਕਰਦਿਆਂ ਉਹਨਾਂ ਧੋਖਾ ਕੀਤਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Mudda, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ।
ਸਿੱਧੂ ਸਰ, ਬੀਤੇ ਕੱਲ ਕਾਂਗਰਸ ਹਾਈ ਕਮਾਂਡ ਦੀ ਪੰਜਾਬ ਦੇ ਲੀਡਰਾਂ ਦੇ ਨਾਲ ਬੇਹੱਦ ਅਹਿਮ ਖਾਸ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ ਤੇ ਲੀਡਰਸ਼ਿਪ ਤਬਦੀਲੀ ਬਾਰੇ ਹਾਈ ਕਮਾਂਡ ਹੁਣ ਕੀ ਸੋਚ ਰਹੀ ਹੈ ਜੀ?
ਦੇਖੋ, ਕੱਲ ਦੀ ਜਿਹੜੀ ਮੀਟਿੰਗ ਸੀ ਨਾ, ਉਹ ਪੂਰਾ ਹਾਈ ਪ੍ਰੋਫਾਈਲ ਡਰਾਮਾ ਜਿਹੜਾ ਉਹ ਕੱਲ ਦਾ ਵੱਡੇ ਪੱਧਰ ਤੇ ਰਿਹਾ ਹੈਗਾ ਔਰ ਇਹ ਮੀਟਿੰਗ ਹੋਈ ਨੂੰ ਤਕਰੀਬਨ 24 ਘੰਟੇ ਹੋ ਚੁੱਕੇ ਆ ਔਰ ਆਪਾਂ ਨਹੀਂ ਸੀ ਚਾਹੁੰਦੇ ਕਿ ਜਿਸ ਤਰੀਕੇ ਨਾਲ ਮੀਡੀਆ ਨੇ ਤੱਤ ਭੜਕ ਬਾਡੀ ਲੈਂਗੁਏਜ ਤੋਂ ਜਿਹੜਾ ਅੰਦਾਜ਼ੇ ਲਾਏ ਹੈ, ਉਹ ਤੱਤ ਭੜਕ ਤਰੀਕੇ ਦੇ ਨਾਲ ਆਪਾਂ ਵੀ ਅੰਦਾਜ਼ੇ ਲਾ ਕੇ ਹੀ ਜਿਹੜਾ ਉਹ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਾਈਏ।
ਜੀ
ਆਪਣੀ ਕੋਸ਼ਿਸ਼ ਇਹੀ ਸੀ, ਸਵੇਰ ਵੀ ਆਪਾਂ ਪ੍ਰੋਗਰਾਮ ਇਸੇ ਕਰਕੇ ਨਹੀਂ ਕੀਤਾ ਕਿਉਂਕਿ ਦੇਰ ਰਾਤ ਤੱਕ ਚੱਲੀ ਜਿਹੜੀ 3 ਘੰਟਿਆਂ ਦੀ ਮੀਟਿੰਗ ਹੈ ਔਰ ਸਵੇਰੇ ਲੀਡਰ ਕੰਨੀ ਕਤਰਾਉਂਦੇ ਰਹੇ ਦੱਸਣ ਤੋਂ ਕਿ ਕੀ ਕੁਝ ਹੋਇਆ, ਤਾਂ ਥੋੜਾ ਥੋੜਾ ਜਿਹੜਾ ਅਸੀਂ ਸਵੇਰ ਦੇ ਹੀ ਪਤਾ ਕਰਦੇ ਰਹੇ ਤੇ ਜਦੋਂ ਸਾਡੇ ਕੋਲੇ ਪੂਰੀ ਜਾਣਕਾਰੀ ਪਹੁੰਚੀ ਹੈ ਉਦੋਂ ਜਿਹੜਾ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹ ਦਰਸ਼ਕਾਂ ਨੂੰ ਕਲੀਅਰ ਕਰ ਦਵਾਂ ਕਿ ਮੀਡੀਆ ਦੇ ਵਿੱਚ ਖਾਸ ਕਰਕੇ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਚਰਨਜੀਤ ਸਿੰਘ ਚੰਨੀ ਜਿਸ ਤਰੀਕੇ ਨਾਲ ਵਾਰ-ਵਾਰ ਸਰਵੇ ਦੇ ਵਿੱਚ ਆ ਰਹੇ ਸੀਗੇ ਇੱਕ ਨੰਬਰ ਤੇ, ਤਾਂ ਵਿਰੋਧੀਆਂ ਦੇ ਲਈ, ਪਾਰਟੀ ਦੇ ਵਿੱਚ ਬੈਠਿਆਂ ਲਈ ਵੀ ਔਰ ਜਿਹੜੀ ਦੂਜੀਆਂ ਪਾਰਟੀਆਂ ਨੇ ਉਹਨਾਂ ਦੇ ਲਈ ਵੀ, ਖਾਸ ਕਰਕੇ ਸਰਕਾਰ ਦੇ ਲਈ ਵੀ ਚਰਨਜੀਤ ਸਿੰਘ ਚੰਨੀ ਸਰਦਰਦ ਸੀ। ਉਹਨਾਂ ਨੂੰ ਇੱਕ ਏਜੰਡਾ ਚਲਾਉਣਾ ਬਹੁਤ ਸਹੀ ਲੱਗਿਆ ਕਿ ਚਰਨਜੀਤ ਸਿੰਘ ਚੰਨੀ ਹੋਣਾ ਦਾ ਜਿਹੜਾ ਉਹ ਬਿਆਨ ਇੱਕ ਆਇਆ ਸੀਗਾ, ਹਾਲਾਂਕਿ ਮੈਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਦੀ ਉਹ ਵੀਡੀਓ ਵਾਇਰਲ ਹੋਣੀ ਉਹਨਾਂ ਦੇ ਪੱਖ ਦੇ ਵਿੱਚ ਗਈ ਹੈ, ਕਿਉਂਕਿ ਜੇ ਉਹ ਵੀਡੀਓ ਸ਼ਾਇਦ ਨਾ ਆਉਂਦੀ ਤਾਂ ਜਿਸ ਤਰੀਕੇ ਨਾਲ ਮੀਡੀਆ ਨੇ ਉਭਾਰਿਆ ਇਸ ਤਰੀਕ ਨੂੰ ਕਿ ਚਰਨਜੀਤ ਸਿੰਘ ਚੰਨੀ ਨੇ ਪਤਾ ਨਹੀਂ ਜੱਟਾਂ ਨੂੰ ਕੀ ਕਹਿਤਾ, ਪਰ ਉਹ ਜਦੋਂ ਵੀਡੀਓ ਸਾਹਮਣੇ ਆਈ ਤਾਂ ਪਤਾ ਲੱਗਿਆ ਕਿ ਉਹਦੇ ਵਿੱਚ ਤਾਂ ਕੋਈ ਐਡੀ ਗੱਲ ਹੀ ਹੈ ਨਹੀਂ ਸੀ।
ਜੀ
ਤਾਂ ਇੱਕ ਇਹ ਵਧਾਈ ਚੜਾਈ ਗੱਲ ਕਹੀ ਜਾ ਰਹੀ ਸੀ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਦੇ ਉਸ ਬਿਆਨ ਤੋਂ ਬਾਅਦ ਦਿੱਲੀ ਤਲਬ ਕੀਤਾ ਗਿਆ, ਪਰ ਜੇ ਬਿਆਨ ਤੇ ਹੀ ਤਲਬ ਕੀਤਾ ਹੁੰਦਾ ਤਾਂ ਰਾਜਾ ਵੜਿੰਗ ਤਾਂ ਪਿਛਲੇ 6 ਮਹੀਨਿਆਂ ਤੋਂ ਹੀ ਜਿਹੜੀ ਆਪਣੀ ਖਿੱਲੀ ਉਡਾ ਰਹੇ ਆਪਣੇ ਬਿਆਨਾਂ ਦੇ ਕਰਕੇ, ਤਾਂ ਫਿਰ ਉਦੋਂ ਜਿਹੜਾ ਹੋ ਸਕਦਾ ਸੀਗਾ ਜਿਹੜਾ ਸੱਦੀ ਜਾ ਸਕਦੀ ਸੀ ਮੀਟਿੰਗ, ਪਰ ਨਹੀਂ, ਇਹ ਮੀਟਿੰਗ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਪਹਿਲਾਂ ਹੀ ਜਿਹੜੇ ਆ ਉਹ ਸੁਨੇਹੇ ਲੱਗ ਚੁੱਕੇ ਸੀਗੇ ਔਰ ਇਹ ਮੀਟਿੰਗ ਚਰਨਜੀਤ ਸਿੰਘ ਚੰਨੀ ਦੇ ਬਿਆਨ ਦੇ ਸੰਦਰਭ ਦੇ ਵਿੱਚ ਬਿਲਕੁਲ ਨਹੀਂ ਸੀ ਬੁਲਾਈ ਗਈ। ਇਹ ਮੈਂ ਗੱਲ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਜਿਹੜੀ ਅਸੀਂ ਕਹਿ ਰਹੇ ਹਾਂ, ਕਿਉਂਕਿ ਸਾਡੇ ਸੋਰਸਸ ਜਿਹੜੇ ਜਿਹੜੇ ਜਾਣਕਾਰੀ ਸਾਨੂੰ ਦੇ ਰਹੇ, ਕਿਉਂਕਿ ਸਾਨੂੰ ਇਹ 16-17 ਤਰੀਕ ਨੂੰ ਹੀ ਪਤਾ ਲੱਗ ਗਿਆ ਸੀਗਾ ਕਿ ਇਸ ਮੀਟਿੰਗ ਦੇ ਮੈਸੇਜ ਲੱਗਣੇ ਸ਼ੁਰੂ ਹੋ ਗਏ ਆ, ਜਦ ਕਿ ਬਿਆਨ ਚਰਨਜੀਤ ਸਿੰਘ ਚੰਨੀ ਦਾ ਜੇ ਮੈਂ ਗਲਤ ਨਹੀਂ ਤਾਂ ਸ਼ਾਇਦ 18-19 ਨੂੰ ਜਿਹੜਾ ਉਹ ਆਇਆ ਹੋਵੇ।
ਜੀ
ਤਾਂ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਇਹ ਬਿਆਨ ਤੇ ਤਾਂ ਬਿਲਕੁਲ ਇਹ ਮੀਟਿੰਗ ਹੈ ਨਹੀਂ ਸੀ। ਜੇ ਬਿਆਨ ਤੇ ਹੀ ਹੁੰਦੀ ਤਾਂ ਪਿਛਲੇ 6 ਮਹੀਨਿਆਂ ਦੀ ਉਹ ਮੀਟਿੰਗ ਸੱਦ ਲਈ ਜਾਂਦੀ, ਕਿਉਂਕਿ ਰਾਜਾ ਵੜਿੰਗ ਨੇ ਜਿਸ ਤਰੀਕੇ ਨਾਲ ਆਪਣੀ ਖਿੱਲੀ ਉਡਾਈ ਹੈ। ਔਰ ਦੂਜੀ ਗੱਲ ਹੁਣ ਆ ਜੀ, ਜਿਸ ਤਰੀਕੇ ਨਾਲ ਬਾਡੀ ਲੈਂਗੁਏਜ ਤੋਂ ਅੰਦਾਜ਼ੇ ਹੀ ਲਗਾਏ ਗਏ ਕਿ ਭਾਈ ਪ੍ਰਧਾਨ ਬਿਲਕੁਲ ਨਹੀਂ ਬਦਲਿਆ ਜਾਣਾ, ਔਰ ਨਾਲ ਹੀ ਨਾਲ ਬੜਾ ਕੁਝ ਹੋਰ ਚੀਜ਼ਾਂ ਸੀਗੀਆਂ ਕਿ ਰਾਜਾ ਵੜਿੰਗ ਹੱਸ ਕੇ ਦਿਖਾ ਰਹੇ ਸੀ, ਫਲਾਨੇ ਦੀ ਬਾਡੀ ਲੈਂਗੁਏਜ ਆਏ ਸੀ ਓਏ ਸੀ। ਬਿਲਕੁਲ ਜਿਸ ਤਰੀਕੇ ਦੀਆਂ ਬਾਡੀ ਲੈਂਗੁਏਜਾਂ ਲੱਗੀਆਂ, ਅੰਦਰ ਉਹੇ ਜਿਹੀ ਗੱਲ ਕੋਈ ਨਹੀਂ ਸੀ। ਇੱਕ ਚੀਜ਼ ਬੜੀ ਉਭਾਰੀ ਜਾ ਰਹੀ ਹੈ ਕਿ ਰਾਜਾ ਵੜਿੰਗ ਬਿਲਕੁਲ ਨਹੀਂ ਬਦਲੇ ਜਾ ਰਹੇ ਔਰ ਕਿਸੇ ਤਰੀਕੇ ਦੇ ਨਾਲ ਲੀਡਰਸ਼ਿਪ ਤਬਦੀਲੀ ਨਹੀਂ ਹੋ ਰਹੀ। ਇਹ ਗੱਲ ਬੜੀ ਸਮਝਣ ਦੀ ਲੋੜ ਆ। ਦੁਬਾਰਾ ਕੇਸੀ ਵੇਣੂਗੋਪਾਲ ਦੇ ਜੇ ਆਪਾਂ ਬਿਆਨ ਸੁਣੀਏ ਤਾਂ ਉਹਨਾਂ ਨੇ ਕਿਹਾ ਕਿ ਪ੍ਰੈਜ਼ੈਂਟਲੀ ਸ਼ਬਦ ਜਿਹੜਾ ਉਹਨਾਂ ਨੇ ਵਰਤਿਆ ਕਿ ਹਾਲ ਦੀ ਘੜੀ ਦੇ ਵਿੱਚ ਕੋਈ ਲੀਡਰਸ਼ਿਪ ਚੇਂਜ ਨਹੀਂ ਹੋ ਰਹੀ। ਉਹਨਾਂ ਨੇ ਕਿਤੇ ਵੀ ਇਹ ਗੱਲ ਨਹੀਂ ਕਹੀ ਕਿ ਜਿਹੜਾ ਹੈਗਾ ਕਿ ਲੀਡਰਸ਼ਿਪ ਇਸੇ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਚੋਣ ਹੋਊਗੀ। ਉਹਨਾਂ ਨੇ ਕਿਹਾ ਕਿ ਹਾਲ ਦੀ ਘੜੀ ਜਿਹੜੀ ਉਹ ਚੋਣ ਨਹੀਂ ਜਿਹੜੀ ਆ, ਮਾਫ ਕਰਨਾ, ਉਹ ਤਬਦੀਲੀ ਜਿਹੜੀ ਆ ਉਹ ਨਹੀਂ ਹੋਊਗੀ ਫਿਲਹਾਲ। ਉਹਨਾਂ ਨੇ ਇਹ ਗੱਲ ਜਿਹੜੀ ਹੈ ਕਹੀ ਹੈ। ਤਾਂ ਇਹ ਗੱਲ ਸਾਫ਼ ਹੈ ਕਿ ਤਬਦੀਲੀ ਕਿਤੇ ਵੀ ਹੋ ਸਕਦੀ ਹੈ। ਔਰ ਮੈਂ ਫਿਰ ਗੱਲ ਇਹ ਕਲੀਅਰ ਕਰ ਦਵਾਂ ਕਿ ਆਪਾਂ ਦੇਖਿਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਬਦਲਣਾ ਸੀ ਤਾਂ ਦਿਨ ਦੇ ਦਿਨ ਤੱਕ ਹਰੀਸ਼ ਰਾਵਤ ਇਹੀ ਕਹੀ ਗਏ ਕਿ ਕੈਪਟਨ ਅਮਰਿੰਦਰ ਸਿੰਘ ਹੀ ਕੈਪਟਨ ਜਿਹੜੇ ਅਗਲੇ ਕੈਪਟਨ ਹੋਣਗੇ ਕਾਂਗਰਸ ਦੇ, ਔਰ ਕੁਝ ਘੰਟਿਆਂ ਤੱਕ ਉਹਨਾਂ ਦੇ ਅਸਤੀਫਾ ਦੇਣ ਤੋਂ ਕੁਝ ਘੰਟੇ ਪਹਿਲਾਂ ਤੱਕ ਵੀ ਉਹ ਇਹੀ ਕਹੀ ਗਏ।
ਜੀ
ਸੋ ਕਾਂਗਰਸ ਦੇ ਵਿੱਚ ਕਦੇ ਵੀ ਇਹ ਨਹੀਂ ਕਿਹਾ ਜਾਂਦਾ ਜਿੰਨਾ ਚਿਰ ਲਾਹ ਨਹੀਂ ਦਿੱਤਾ ਜਾਂਦਾ ਕਿ ਫਲਾਨਾ ਬਦਲਿਆ ਜਾ ਰਿਹਾ। ਸੋ ਇਹ ਗੱਲ ਕੇਸੀ ਵੇਣੂਗੋਪਾਲ ਹੋਣਾ ਦੇ ਬਿਆਨ ਦੇ ਨਾਲ ਪੱਕੀ ਹੋ ਗਈ ਹੈ ਕਿ ਬਦਲਿਆ ਜ਼ਰੂਰ ਜਾ ਰਿਹਾ, ਪਰ ਹਾਲ ਦੀ ਘੜੀ ਨਹੀਂ ਬਦਲਿਆ ਜਾ ਰਿਹਾ। ਇਹ ਗੱਲ ਇੱਕ ਤਾਂ ਆਪਣੇ ਜਿਹੜੀ ਸਭ ਦੇ ਸਾਹਮਣੇ ਹੈਗੀ ਹੈ।
ਬਿਲਕੁਲ
ਔਰ ਦੂਜੀ ਗੱਲ ਜਿਹੜੀ ਇੱਕ ਹੋਰ ਗੱਲ ਜਿਹੜੀ ਦੇਖਣ ਨੂੰ ਮਿਲੀ, ਜਿਸ ਤਰੀਕੇ ਨਾਲ ਮੈਂ ਫੇਰ ਬਾਡੀ ਲੈਂਗੁਏਜ ਦੀ ਗੱਲ ਕਰ ਰਿਹਾ ਕਿ ਬਾਡੀ ਲੈਂਗੁਏਜ ਤੋਂ ਅੰਦਾਜ਼ੇ ਜਿਹੜੇ ਆ ਉਸ ਤਰੀਕੇ ਦੇ ਨਾਲ ਨਹੀਂ ਸੀ ਲਾਏ ਜਾਣੇ ਚਾਹੀਦੇ, ਪਰ ਮੈਂ ਤਾਂ ਹੀ ਅੰਦਰ ਹੋਈਆਂ ਗੱਲਾਂ ਜਿਹੜੀਆਂ ਕੁਝ ਚੀਜ਼ਾਂ ਜਿਹੜੇ ਦਿੱਲੀ ਦੇ ਬੈਠੇ ਸਾਡੇ ਉੱਥੋਂ ਦੇ ਸੋਰਸਸ ਨੇ ਉਹ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਔਰ ਇੱਕ ਗੱਲ ਇਹ ਹੈ ਕਿ ਇਕੱਠਿਆਂ ਮੀਟਿੰਗ ਜਿਹੜੀ ਆ ਉਹ ਬਿਲਕੁਲ ਨਹੀਂ ਹੋਈ ਉਸ ਤਰੀਕੇ ਦੇ ਨਾਲ, ਅੰਦਰ ਬੈਠਿਆਂ ਦੀ ਜਿਹੜੀ ਉਹ ਮੀਟਿੰਗ ਹੋਈ ਹੈ, ਇਕੱਲਿਆਂ ਦੀ ਮੀਟਿੰਗ ਹੋਈ ਹੈ। ਔਰ ਬਾਹਰ ਠੀਕ ਆ ਥੋੜਾ ਟਾਈਮ ਜ਼ਰੂਰ ਬੈਠੇ ਆ, ਔਰ ਥੋੜਾ ਟਾਈਮ ਬੈਠਣ ਤੋਂ ਬਾਅਦ ਇਕੱਲਿਆਂ ਇਕੱਲਿਆਂ ਮੀਟਿੰਗ ਦੇ ਵਿੱਚ ਜਿਹੜਾ ਉਹ ਸੱਦਿਆ ਗਿਆ, ਭਾਵ ਕਿ ਰਾਹੁਲ ਗਾਂਧੀ, ਕੇਸੀ ਵੇਣੂਗੋਪਾਲ ਔਰ ਖੜਗੇ ਸਾਹਿਬ ਜਿਹੜੇ ਆ, ਉਹਨਾਂ ਨੇ ਕੱਲੇ ਕੱਲੇ ਲੀਡਰ ਨੂੰ ਸੁਣਿਆ ਔਰ ਉਹਨਾਂ ਨੇ ਆਪਣੀ ਭੜਾਸ ਜਿਹੜੀ ਆ ਉਹ ਜੰਮ ਕੇ ਇੱਕ ਦੂਜੇ ਦੇ ਖਿਲਾਫ, ਖਾਸ ਕਰਕੇ ਰਾਜਾ ਵੜਿੰਗ ਦੇ ਖਿਲਾਫ ਵੀ ਕੱਢੀ ਹੈ, ਕਿਉਂਕਿ ਸਾਰੇ ਹੀ ਜਣੇ ਪ੍ਰਧਾਨ ਬਣਨਾ ਚਾਹੁੰਦੇ ਆ ਔਰ ਜੇ ਪ੍ਰਧਾਨ ਤਾਂ ਹੀ ਬਣਨਗੇ ਜੇ ਹੋਣ ਵਾਲੇ ਪ੍ਰਧਾਨ ਦੀ ਬੁਰਾਈ ਕਰਕੇ ਉਹਨੂੰ ਉਤਰਵਾਉਣਗੇ। ਸੋ ਇੱਕ ਗੱਲ ਕਲੀਅਰ ਹੈ ਕਿ ਸਾਰਿਆਂ ਨੇ ਰਾਜਾ ਵੜਿੰਗ ਦੀਆਂ ਖਾਮੀਆਂ ਉੱਥੇ ਗਿਣਾਈਆਂ ਨੇ। ਸੋ ਇਹ ਜਿਹੜੀ ਚੀਜ਼ ਜਿਹੜੀ ਸਾਹਮਣੇ ਆਈ ਹੈ ਸਾਡੇ।
ਔਰ ਇਹ ਗੱਲ ਪੱਕੀ ਹੈ ਕਿ ਕੱਲੇ ਕੱਲੇ ਸੁਣਿਆ ਗਿਆ, ਜਿਸ ਤਰੀਕੇ ਦੇ ਨਾਲ ਇਹ ਗੱਲ ਕਹੀ ਗਈ ਹੈ ਕਿ ਭਾਈ ਹਾਂ, ਇੱਕ ਚੀਜ਼ ਹੋਰ ਹੈ ਕਿ ਜਿਹੜੀ ਚੰਨੀ ਧੜਾ ਕਹਿ ਲਓ, ਹੁਣ ਹਾਲਾਂਕਿ ਜੋ ਕੁਝ ਮਰਜ਼ੀ ਕਹਿ ਲਓ, ਕਿ ਜਿਹੜੇ ਲੋਕਾਂ ਨੇ ਚਿੱਠੀ ਲਿਖੀ ਸੀਗੀ, ਜਿਹੜੇ ਲੋਕਾਂ ਨੇ ਚਿੱਠੀ ਲਿਖੀ ਸੀ, ਉਹਨਾਂ ਲੋਕਾਂ ਦੀ ਇੱਕ ਥੋੜੀ ਜਿਹੀ ਜਿੱਤ ਸਾਨੂੰ ਇੱਥੇ ਹੁੰਦੀ ਜਿਹੜੀ ਨਜ਼ਰੀ ਆ ਰਹੀ ਹੈ, ਕਿਉਂਕਿ ਉਹਨਾਂ ਦੀ ਕਾਫੀ ਟਾਈਮ ਤੋਂ ਸ਼ਿਕਾਇਤ ਸੀ ਕਿ ਇੱਥੇ ਬਘੇਲ ਸਾਹਿਬ ਜਿਹੜੇ ਆ ਉਹ ਇੱਕ ਤਰੀਕੇ ਨਾਲ ਥੋੜਾ ਜਿਹਾ ਬਾਇਸਡ ਚੱਲ ਰਹੇ ਹੈਗੇ ਆ ਔਰ ਕਿਤੇ ਨਾ ਕਿਤੇ ਇੱਥੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਜੀ
ਤਾਂ ਉਹਨਾਂ ਨੇ ਚਿੱਠੀ ਲਿਖ ਕੇ ਹਾਈ ਕਮਾਨ ਤੋਂ ਟਾਈਮ ਜਿਹੜਾ ਉਹ ਮੰਗਿਆ ਸੀਗਾ। ਸੋ ਉਹਨਾਂ ਨੇ ਇਹ ਗੱਲ ਤਾਂ ਜ਼ਰੂਰ ਕਹੀ ਹੈ ਕਿ ਗਰੁੱਪਿਜ਼ਮ ਦੇ ਵਿੱਚ ਚਿੱਠੀ ਲਿਖਣਾ, ਗਰੁੱਪਿਜ਼ਮ ਦੇ ਵਿੱਚ ਟਾਈਮ ਲਿਖਣਾ ਮੰਗਣਾ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹਾਂ, ਪਰ ਇਹ ਗੱਲ ਜ਼ਰੂਰ ਹੈਗੀ ਹੈ ਵੀ ਇਕੱਲੇ ਇਕੱਲੇ ਆਓ, ਇਕੱਲੇ ਇਕੱਲੇ ਆ ਕੇ ਸਾਨੂੰ ਆਪਣੀ ਗੱਲ ਦੱਸੋ। ਜਿਹੜੀ ਚੀਜ਼ ਇੱਥੋਂ ਦੇ ਪੰਜਾਬ ਦੇ ਲੀਡਰ ਬੜੇ ਮਹੀਨਿਆਂ ਤੋਂ ਇਹ ਗੱਲ ਕਰ ਰਹੇ ਸੀਗੇ ਕਿ ਸਾਨੂੰ ਭਾਈ ਉੱਥੇ ਇਕੱਲਿਆਂ ਇਕੱਲਿਆਂ ਨੂੰ ਸੱਦੋ, ਕੱਲਿਆਂ ਕੱਲਿਆਂ ਨੂੰ ਸੱਦ ਕੇ ਉੱਥੇ ਸਾਨੂੰ ਸੁਣੋ, ਅਸੀਂ ਜਿਹੜੀ ਗਰਾਊਂਡ ਦੀ ਰਿਐਲਿਟੀ ਹੈ, ਅਸੀਂ ਜਿਹੜੀ ਗਰਾਊਂਡ ਦੀ ਸਿਚੁਏਸ਼ਨ ਆ, ਉਹ ਜਿਹੜੀ ਆ ਤੁਹਾਨੂੰ ਦੱਸ ਸਕੀਏ। ਸੋ ਉਹ ਹੁਣ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦੀ ਜਿੱਤ ਹੁੰਦੀ ਜਿਹੜੀ ਸਾਨੂੰ ਦਿਖਾਈ ਦਿੱਤੀ ਹੈ। ਠੀਕ ਹੈ ਕਿ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਇਸ ਚੀਜ਼ ਦਾ ਕਿ ਇਕੱਲਿਆਂ ਇਕੱਲਿਆਂ ਸੱਦ ਰਹੇ ਆ ਜਾਂ ਸਾਰਿਆਂ ਨੂੰ ਇਕੱਠਿਆਂ ਨੂੰ ਸੱਦ ਰਹੇ ਆ। ਉਹਨਾਂ ਨੂੰ ਇਹ ਹੈ ਕਿ ਸਾਨੂੰ ਸਮਾਂ ਦਿੱਤਾ ਜਾਵੇ, ਸਾਡੀ ਗੱਲ ਜਿਹੜੀ ਆ ਇੱਕ ਵਾਰੀ ਸੁਣ ਲਈ ਜਾਵੇ, ਅੱਗੇ ਜੋ ਹਾਈਕਮਾਨ ਨੂੰ ਮਨਜ਼ੂਰ ਹੈ ਉਹ ਸਭ ਨੂੰ ਜਿਹੜਾ ਮਨਜ਼ੂਰ ਹੋਊਗਾ। ਤਾਂ ਇਹ ਜਿਹੜੀ ਗੱਲ ਉਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਉੱਥੇ ਜਿਹੜੀ ਆ ਉਹ ਕਹੀ ਹੈਗੀ ਹੈ। ਸੋ ਮਤਲਬ ਇਹ ਉਹਨਾਂ ਨੇ ਕਹਿਤਾ ਕਿ ਹੁਣ ਠੀਕ ਆ ਕਿ ਉਹਨਾਂ ਸਾਰਿਆਂ ਨੂੰ ਸਮਾਂ ਦਿੱਤਾ ਜਾਊਗਾ, ਸਾਰਿਆਂ ਨੂੰ ਸੁਣਿਆ ਜਾਊਗਾ, ਪਰ ਇਕੱਲੇ ਇਕੱਲੇ ਸੁਣਿਆ ਜਾਊਗਾ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁਹਿੰਮ ਜਿਹੜੀ ਆ ਉਹ ਤੁਰੂਗੀ। ਤੁਹਾਨੂੰ ਯਾਦ ਹੋਊਗਾ ਕਿ ਜਦੋਂ Navjot ਸਿੰਘ ਸਿੱਧੂ ਨੂੰ ਪ੍ਰਧਾਨ ਬਣਾਉਣਾ ਸੀ ਤਾਂ ਸੇਮ ਸਿਚੁਏਸ਼ਨ ਜਿਹੜੀ ਬਣ ਚੁੱਕੀ ਸੀਗੀ, ਫਿਰ ਇਕੱਲਿਆਂ ਇਕੱਲਿਆਂ ਨੂੰ ਜਿਹੜਾ ਸੱਦ ਕੇ ਸੁਣਿਆ ਗਿਆ ਸੀਗਾ। ਉਸ ਸਮੇਂ ਵੀ ਉਸ ਕਮੇਟੀ ਦੇ ਪ੍ਰਧਾਨ ਜਿਹੜੇ ਆ, ਮੇਰੇ ਖਿਆਲ 'ਚ ਜੇ ਮੈਂ ਗਲਤ ਨਹੀਂ ਹੈ ਤਾਂ ਖੜਗੇ ਸਾਹਿਬ ਹੀ ਸੀਗੇ। ਸੋ ਉਹੇ ਜਿਹੀ ਸਿਚੁਏਸ਼ਨ ਹੁਣ ਇੱਥੇ ਬਣਦੀ ਜ਼ਰੂਰ ਜਾ ਰਹੀ ਹੈ। ਸੋਰਸ ਜਾਣਕਾਰੀ ਦੇ ਰਹੇ ਆ ਕਿ ਪ੍ਰਧਾਨ ਬਿਲਕੁਲ ਚੇਂਜ ਹੋਣਗੇ, ਪਰ ਹਾਂ, ਕਾਂਗਰਸ ਹਾਈਕਮਾਨ, ਕਾਂਗਰਸ ਦੇ ਜਿਹੜੇ ਲੋਕ ਨੇ ਉਹ ਬਿਲਕੁਲ ਕਦੇ ਵੀ ਇਹ ਗੱਲ ਕਹਿੰਦੇ ਨਹੀਂ, ਇਤਿਹਾਸ ਗਵਾਹ ਹੈ, ਜਿੰਨਾ ਟਾਈਮ ਉਹ ਚਿੱਠੀ ਨਵੇਂ ਪ੍ਰਧਾਨ ਦੀ ਲਾਉਣ ਦੀ ਜਾਂ ਨਵੇਂ ਪ੍ਰਧਾਨ ਨੂੰ ਹਟਾਉਣ ਦੀ ਜਿਹੜੀ ਉਹ ਕੱਢ ਨਹੀਂ ਦਿੰਦੇ, ਓਨਾ ਟਾਈਮ ਉਹ ਕਦੇ ਵੀ ਨਹੀਂ ਕਹਿੰਦੇ ਕਿ ਅਸੀਂ ਜਿਹੜਾ ਉਹ ਚੇਂਜ ਕਰ ਰਹੇ ਹਾਂ। ਕੇਸੀ ਵੇਣੂਗੋਪਾਲ ਦਾ ਜਿਹੜਾ ਬਿਆਨ ਸੀਗਾ, ਉਹ ਵੀ ਜਿਹੜੀ ਇੱਕ ਗੱਲ ਕਹੀ ਗਈ ਹੈ ਕਿ ਠੀਕ ਹੈ, ਫਿਲਹਾਲ ਨਹੀਂ ਅਸੀਂ ਜਿਹੜਾ ਬਦਲ ਰਹੇ। ਹਾਂ, ਸਾਰਿਆਂ ਨੂੰ ਝਾੜ ਜ਼ਰੂਰ ਪਾਈ ਗਈ ਹੈ, ਸਾਰਿਆਂ ਨੂੰ ਕਿਹਾ ਗਿਆ ਕਿ ਭਾਈ ਇਕੱਠੇ ਹੋ ਕੇ ਚੱਲੋ।
ਜੀ
ਹਾਂ, ਠੀਕ ਹੈ, ਇਹ ਗੱਲ ਪੱਕੀ ਹੈ ਕਿ ਲੀਡਰਾਂ ਦੇ ਲਈ ਕਿਸੇ ਲਈ ਰਾਹਤ ਜਾਂ ਕਿਸੇ ਲਈ ਨਹੀਂ ਰਾਹਤ ਹੋ ਸਕਦੀ ਹੈ, ਪਰ ਕਾਂਗਰਸੀ ਵਰਕਰਾਂ ਦੇ ਲਈ ਇਸ ਮੀਟਿੰਗ ਦੇ ਵਿੱਚੋਂ ਰਾਹਤ ਜ਼ਰੂਰ ਨਿਕਲੀ ਹੈ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੇ ਦਾਬਾ ਜ਼ਰੂਰ ਮਾਰਿਆ ਕਿ ਭਾਈ ਤੁਹਾਡੇ ਕਰਕੇ ਵਰਕਰ ਵੀ ਪਰੇਸ਼ਾਨ ਹੈ, ਅੰਦਰਲਾ ਥੱਲੜਾ ਸਾਰਾ ਵਰਕਰ ਪਰੇਸ਼ਾਨ ਹੈ। ਸੋ ਇਸ ਕਰਕੇ ਇਸ ਕਰਕੇ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਨੇ ਉਹਨਾਂ ਨੂੰ ਘੋਖਦਿਆਂ ਉਹਨਾਂ ਨੇ ਸਾਫ਼ ਤੌਰ ਤੇ ਵਰਜਿਆ ਕਿ ਭਾਈ ਬਿਲਕੁਲ ਇਹ ਚੀਜ਼ ਨਹੀਂ ਹੋਣੀ, ਬਰਦਾਸ਼ਤ ਨਹੀਂ ਹੋਊਗੀ। ਬਿਆਨਬਾਜ਼ੀ, ਮੀਡੀਆ ਦੇ ਵਿੱਚ ਬਾਈਟਾਂ, ਖੁੱਲੇ ਤੌਰ ਤੇ ਬਿਆਨ, ਇਹ ਬਿਲਕੁਲ ਨਹੀਂ ਹੋਣੇ ਚਾਹੀਦੇ। ਬਿਲਕੁਲ ਤੁਸੀਂ ਜਿਹੜਾ ਹੈਗਾ ਉਹ ਤੁਸੀਂ ਅਨੁਸ਼ਾਸਨ ਦੇ ਵਿੱਚ ਰਹਿਣਾ ਹੈਗਾ। ਸੋ ਹਮੇਸ਼ਾ ਹੀ ਇਹ ਗੱਲਾਂ ਜ਼ਰੂਰ ਕਰਦੇ ਆ, ਪਰ ਅਨੁਸ਼ਾਸਨ ਟਿਕਦਾ ਨਹੀਂ। ਤਾਂ ਹੁਣ ਇਸ ਮਸਲੇ ਦੇ ਵਿੱਚ ਅਨੁਸ਼ਾਸਨ ਕਿੰਨਾ ਟਾਈਮ ਟਿਕ ਸਕੇਗਾ, ਇਹ ਜਿਹੜੀ ਆ ਗੱਲ ਸਾਡੇ ਦੇਖਣ ਯੋਗ ਹੋਊਗੀ। ਪਰ ਹਾਂ, ਝਾੜ ਸਾਰਿਆਂ ਨੂੰ ਪਈ ਹੈ, ਦੁੱਧ ਧੋਤਾ ਉੱਥੇ ਕੋਈ ਵੀ ਨਹੀਂ ਸੀਗਾ ਹਾਈ ਕਮਾਂਡ ਦੇ ਅੱਗੇ, ਤਾਂ ਸਾਰਿਆਂ ਨੂੰ ਝਾੜ ਪਾ ਕੇ ਉਹਨਾਂ ਨੇ ਕੁਝ ਖਾਮੀਆਂ ਜਿਹੜੀਆਂ ਗਿਣਾਈਆਂ ਔਰ ਸਾਰਿਆਂ ਨੇ ਇੱਕ ਦੂਜੇ ਦੀਆਂ ਖਾਮੀਆਂ ਜਿਹੜੀਆਂ ਉੱਥੇ ਗਿਣਾਈਆਂ ਨੇ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇੱਕ ਸੱਦ ਕੇ ਸਾਰਿਆਂ ਨੂੰ ਮੈਨੂੰ ਲੱਗਦਾ ਕਿ ਕਾਫੀ ਕੁਝ ਜਿਹੜਾ ਚੇਂਜ ਹੋਊਗਾ, ਕਿਉਂਕਿ ਸੁਨੀਲ ਕਾਲੂਗੀਰ ਮੇਰੇ ਖਿਆਲ ਜਿਹੜਾ ਜਿਹੜਾ ਉਹਨਾਂ ਨੇ ਇੱਕ ਸਰਵੇ ਕੀਤਾ ਉਹਦੇ ਵਿੱਚ ਵੀ ਉਹਨਾਂ ਨੇ ਤਬਦੀਲੀ ਜਿਹੜੀ ਦੱਸੀ ਆ, ਔਰ ਉਹ ਤਬਦੀਲੀ ਜਿਹੜੀ ਹੈ ਉਹ ਮੈਨੂੰ ਲੱਗਦਾ ਕਿ ਵਾਕਈ ਜਿਹੜਾ ਹੈਗਾ ਕਿ ਜ਼ਰੂਰਤ ਵੀ ਹੈਗੀ ਆ, ਔਰ ਉਸ ਤਬਦੀਲੀ ਵਾਲੇ ਸਰਵੇ ਤੋਂ ਬਾਅਦ ਹੀ ਜਿਹੜਾ ਇਹ ਮੀਟਿੰਗ ਸੱਦੀ ਗਈ ਸੀ। ਤਾਂ ਮੈਨੂੰ ਲੱਗਦਾ ਕਿ ਰਾਹਤ ਜ਼ਰੂਰ ਕਾਂਗਰਸੀ ਵਰਕਰ ਦੇ ਲਈ ਹੈਗੀ ਹੈ।
ਬਿਲਕੁਲ ਅਣਖੀ ਸਿੱਧੂ ਸਰ, ਜਿੱਥੇ ਕਾਂਗਰਸ ਦੀ ਇਸ ਮੀਟਿੰਗ ਨੇ ਬੜਾ ਧਿਆਨ ਖਿੱਚਿਆ, ਤਾਂ ਉੱਥੇ ਹੀ ਇੱਕ ਖਬਰ ਇਹ ਵੀ ਮਿਲ ਰਹੀ ਹੈ ਕਿ ਕੇਜਰੀਵਾਲ ਤੇ Bhagwant Maan ਨੇ ਜੀ ਆਪਣੇ ਵਿਧਾਇਕ ਦੇ ਨਾਲ ਧੋਖਾ ਕੀਤਾ ਸੀ। ਮਾਮਲਾ ਜੁੜਿਆ ਹੋਇਆ ਹੈ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੇ ਨਾਲ ਹੀ, ਉਹਨਾਂ ਦੀ ਧਰਮ ਪਤਨੀ ਦੇ ਨਾਲ ਹੀ। ਇਹ ਪੂਰੀ ਜਾਣਕਾਰੀ ਕੀ ਹੈ ਜੀ?
ਦੇਖੋ, ਇਹ ਮੈਂ ਗੱਲ ਕਰਾਂ ਤਾਂ ਕੇਜਰੀਵਾਲ ਹੋਣਾ ਦੇ ਉੱਪਰੋਂ ਜਿਹੜਾ ਜਿਸ ਤਰੀਕੇ ਨਾਲ ਪੰਜਾਬ ਦਾ ਹੀ ਜਿਹੜਾ ਪੂਰੇ ਦਾ ਭਰੋਸਾ ਜਿਹੜਾ ਉੱਠ ਚੁੱਕਿਆ, ਤਾਂ ਉੱਥੇ ਹੁਣ ਆਪਣੇ ਵਿਧਾਇਕਾਂ ਦਾ ਵੀ ਉਹਨਾਂ ਨੇ ਭਰੋਸਾ ਜਿਹੜਾ ਕਿਤੇ ਨਾ ਕਿਤੇ ਖੋਹ ਲਿਆ। ਮੈਨੂੰ ਹੈਰਾਨੀ ਹੈ ਇਸ ਚੀਜ਼ ਤੇ ਕਿ ਆਪਣੇ ਮਰਹੂਮ ਵਿਧਾਇਕ ਦੇ ਨਾਲ ਜਿਹੜਾ ਉਹ ਧੋਖਾ ਜਿਹੜਾ ਕੀਤਾ। ਆਪਾਂ ਦੇਖਿਆ ਕਿ ਦੁਨੀਆਦਾਰੀ ਦੇ ਵਿੱਚ ਇਹ ਹੁੰਦਾ ਕਿ ਭਾਈ ਜੇ ਤੁਸੀਂ ਜਿਹੜਾ ਹੈਗਾ ਕਿਸੇ ਦੇ ਨਾਲ ਖੜੇ ਹੋ ਜਾਂ ਤੁਹਾਡਾ ਕੋਈ ਸੱਜਣ ਮਿੱਤਰ ਹੈ, ਤਾਂ ਜੇ ਉਹ ਇਸ ਤਰੀਕੇ ਦੇ ਨਾਲ ਕਿਤੇ ਉਹਦੇ ਵਿਪਤਾ ਪੈਂਦੀ ਹੈ ਤਾਂ ਤੁਸੀਂ ਉਹਦੀ ਗੈਰ ਹਾਜ਼ਰੀ 'ਚ ਤੁਸੀਂ ਉਹਦੇ ਪਰਿਵਾਰ ਦੇ ਨਾਲ ਖੜਨਾ ਹੁੰਦਾ। ਪਰ ਇੱਥੇ ਬਿਲਕੁਲ ਉਲਟ ਹੋਇਆ। ਆਪਾਂ ਦੂਜੀਆਂ ਪਾਰਟੀਆਂ ਦਾ ਵੀ ਦੇਖਦੇ ਰਹੇ ਹਾਂ, ਜੇ ਕਿਤੇ ਉਹਨਾਂ ਦਾ ਕੋਈ ਵਿਧਾਇਕ ਮੰਤਰੀ ਦੁਨੀਆ ਤੋਂ ਗੁਜ਼ਰ ਜਾਂਦਾ ਸੀਗਾ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਟ ਦੇ ਕੇ ਜਿਹੜਾ ਉਹ ਪਾਰਟੀ ਅੱਗੇ ਉਹਨਾਂ ਨੂੰ ਵਧਾਉਂਦੀ ਰਹੀ ਹੈ।
ਜੀ।
ਪਰ ਇੱਥੇ ਆਪਾਂ ਦੇਖਿਆ ਕਿ ਪਰਿਵਾਰਾਂ ਨੂੰ ਛੱਡ ਕੇ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਪਹਿਲਾਂ ਤਾਂ ਟਿਕਟਾਂ ਦਿੱਤੀਆਂ ਗਈਆਂ, ਫਿਰ ਉਹਨਾਂ ਨੂੰ ਧੱਕੇ ਦੇ ਨਾਲ ਜਿਹੜਾ ਉਹ ਬਿਠਾਇਆ ਗਿਆ ਤੇ ਤੋਰਿਆ ਗਿਆ, ਫਿਰ ਲਾਲਚ ਤੱਕ ਜਿਹੜਾ ਉਹ ਦਿੱਤਾ ਗਿਆ। ਲਾਲਚ ਵੀ ਜਿਹੜਾ ਉਹ ਬਹੁਤ ਅਹਿਮ ਜਿਹੜਾ ਇੱਕ ਪਦ ਦੇ ਦਿੱਤਾ ਗਿਆ ਸੀ ਉਹਨਾਂ ਦੀ ਪਤਨੀ ਨੂੰ, ਜਿਹੜਾ ਸਵਰਗਵਾਸੀ ਗੁਰਪ੍ਰੀਤ ਗੋਗੀ ਜਿਹੜੇ ਲੁਧਿਆਣਾ ਵੈਸਟ ਤੋਂ ਜਿਹੜੇ ਵਿਧਾਇਕ ਸੀ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਜਿਮਨੀ ਚੋਣ ਹੋਈ ਸੀਗੀ, ਤਾਂ ਉਹਨਾਂ ਦੀ ਜਿਹੜੀ ਪਤਨੀ ਹੈ ਗੁਰਪ੍ਰੀਤ ਗੋਗੀ ਹੋਣਾ ਦੀ, ਉਹਨਾਂ ਦੀ ਪਤਨੀ ਨੂੰ ਪੇਡਾ ਦਾ ਯਾਨੀ ਪੰਜਾਬ ਐਨਰਜੀ ਡਿਵੈਲਪਮੈਂਟ ਏਜੰਸੀ ਦਾ ਜਿਹੜਾ ਉਹ ਚੇਅਰਪਰਸਨ ਜਿਹੜਾ ਉਹ ਲਾਇਆ ਗਿਆ ਸੀਗਾ, ਔਰ ਖੁਦ ਸੀਐਮ ਸਾਹਿਬ ਦੀ ਮਾਤਾ ਨੇ ਉਹਨਾਂ ਨੂੰ, ਜੇ ਮੈਂ ਗਲਤ ਨਹੀਂ ਹੈ ਤਾਂ, ਉਸ ਕੁਰਸੀ ਤੇ ਬਿਠਾਇਆ ਸੀਗਾ। ਤਾਂ ਚੋਣ ਨਿਕਲ ਗਈ, ਹੁਣ ਉਹਨਾਂ ਦੀ ਥਾਂ ਤੇ ਬਦਲ ਕੇ ਉਹਨਾਂ ਨੂੰ ਬਦਲ ਦਿੱਤਾ ਗਿਆ, ਉਹਨਾਂ ਨੂੰ ਲਾਹ ਦਿੱਤਾ ਗਿਆ ਔਰ ਉਹਨਾਂ ਦੀ ਥਾਂ ਤੇ ਨਵਜੋਤ ਕੌਰ ਹੋਰਾਂ ਨੂੰ ਜਿਹੜਾ ਉਹ ਨਵੇਂ ਚੇਅਰਪਰਸਨ ਉਸ ਡਿਵੈਲਪਮੈਂਟ ਜਿਹੜਾ ਪੰਜਾਬ ਐਨਰਜੀ ਡਿਵੈਲਪਮੈਂਟ ਏਜੰਸੀ ਹੈ ਪੈਡਾ ਦਾ ਜਿਹੜਾ ਚੇਅਰਮੈਨ ਲਾ ਦਿੱਤਾ ਗਿਆ। ਸੋ ਬੜੀ ਹੈਰਾਨੀ ਦੀ ਗੱਲ ਹੈ ਕਿ ਆਪਣੇ ਵਿਧਾਇਕ ਨੂੰ ਦੇ ਪਰਿਵਾਰ ਨੂੰ ਵਰਤ ਕੇ ਤੁਸੀਂ ਕਿਸ ਤਰੀਕੇ ਨਾਲ ਧੋਖਾ ਕੀਤਾ। ਔਰ ਸਿਰਫ ਇੱਥੇ ਹੀ ਨਹੀਂ, ਇੱਕ ਬਹੁਤ ਤਰਨ ਤਾਰਨ ਦੇ ਵਿੱਚ ਵੀ ਇੱਕ ਬਹੁਤ ਜਿਹੜਾ ਐਕਟਿਵ ਇਹਨਾਂ ਦਾ ਵਰਕਰ ਸੀਗਾ, ਜਿਹੜਾ ਮਜ਼ਬੂਤ ਦਾਅਵੇਦਾਰ ਸੀ ਟਿਕਟ ਦਾ ਔਰ ਬੇਦਾਗ ਸੀਗਾ, ਉਹ ਟਿਕਟ ਜਿਹੜਾ ਉਹ ਮੰਗ ਰਿਹਾ ਸੀਗਾ ਔਰ ਜਦੋਂ ਉਹਨੂੰ ਟਿਕਟ ਨਾ ਦਿੱਤੀ ਤਾਂ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਹਰਮੀਤ ਸਿੰਘ ਸੰਧੂ ਹੋਰਾਂ ਨੂੰ ਟਿਕਟ ਦੇ ਦਿੱਤੀ। ਤਾਂ ਉਹ ਬੰਦੇ ਨੂੰ ਟਿਕਾਇਆ ਗਿਆ ਕਿ ਭਾਈ ਤੈਨੂੰ ਅਸੀਂ ਚੇਅਰਮੈਨੀ ਦੇ ਰਹੇ ਹਾਂ। ਉਹਨੂੰ ਚੇਅਰਮੈਨੀ ਦਿੱਤੀ, ਉਹਨੂੰ ਗੱਲਾਂ ਗੱਲਾਂ ਦੇ ਵਿੱਚ, ਔਰ ਉਹਨੂੰ ਇੱਕ ਜਿਪਸੀ ਦੇ ਦਿੱਤੀ। ਤਾਂ ਉਹਦੀ ਸਾਡੇ ਨਾਲ ਵੀ ਗੱਲ ਹੋਈ ਸੀ, ਤਾਂ ਅਸੀਂ ਉਹਨੂੰ ਉਦੋਂ ਕਿਹਾ ਸੀ ਕਿ ਭਾਈ ਤੂੰ ਨੋਟੀਫਿਕੇਸ਼ਨ ਕਰਾ ਲਾ, ਜੇ ਨੋਟੀਫਿਕੇਸ਼ਨ ਜਿਹੜਾ ਉਹ ਨਾ ਹੋਇਆ ਤਾਂ ਫਿਰ ਕਿਤੇ ਤੇਰੀ ਚੇਅਰਮੈਨੀ ਆਈ ਨਾ ਰਹੇ। ਸੋ ਚਲੋ ਉਹ ਵਿਚਾਰਾ ਉਹਨਾਂ ਦੀਆਂ ਗੱਲਾਂ 'ਚ, ਉਹਨਾਂ ਦੇ ਭਰੋਸੇ 'ਚ ਜਿਹੜਾ ਉਹ ਆ ਗਿਆ, ਤਾਂ ਉਹਨੇ ਇਦਾਂ ਹੀ ਇੱਕ ਸਮਾਂ ਕੱਢ ਲਿਆ ਚੋਣ ਦਾ। ਹੁਣ ਚੋਣ ਹੋਈ, ਉਹਨੂੰ ਚੇਅਰਮੈਨੀ ਤਾਂ ਦੇਣੀ ਕੀ ਸੀ, ਜਿਹੜੀ ਜਿਪਸੀ ਉਹਨੂੰ ਪਾਇਲਟ ਦਿੱਤੀ ਹੋਈ ਸੀ ਉਹ ਵੀ ਜਿਹੜੀ ਉਹ ਵਾਪਸ ਲੈ ਗਈ। ਹੁਣ ਉਹ ਵੀ ਜਿਹੜਾ ਵਿਚਾਰਾ ਉਹ ਪਿੱਟ ਰਿਹਾ ਹੈ ਉੱਥੇ। ਸੋ ਮੈਨੂੰ ਲੱਗਦਾ ਕਿ ਇਹ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਜਿਹੜਾ ਭਰੋਸਾ ਗਵਾ ਲਿਆ Bhagwant Maan ਦੀ ਸਰਕਾਰ ਔਰ ਦਿੱਲੀ ਵਾਲਿਆਂ ਨੇ, ਉਸੇ ਹੀ ਤਰੀਕੇ ਦੇ ਨਾਲ ਹੁਣ ਮੈਨੂੰ ਲੱਗਦਾ ਕਿ ਇਹਨਾਂ ਨੇ ਆਪਣੇ ਇਹ ਵਿਧਾਇਕ ਦੇ ਪਰਿਵਾਰ ਦੇ ਨਾਲ ਧੋਖਾ ਕਰਕੇ ਉਹਨਾਂ ਦਾ ਭਰੋਸਾ ਗਵਾਇਆ ਔਰ ਆਪਣੇ ਵਰਕਰਾਂ ਤੱਕ ਦਾ ਜਿਹੜਾ ਉਹ ਭਰੋਸਾ ਗਵਾਇਆ ਜਾ ਰਿਹਾ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਭਰਮਾਉਣਗੇ, ਗਰੰਟੀਆਂ ਕੀ ਦੇਣਗੇ, ਜਦ ਲੋਕ ਹੀ ਵੀ ਇਹਨਾਂ ਦੇ ਨਾਲ ਨਹੀਂ ਤੁਰੇ ਔਰ ਵਿਧਾਇਕ ਜਿਸ ਤਰੀਕੇ ਦੇ ਨਾਲ ਮਰੇ ਹੋਏ ਵਿਧਾਇਕ ਦੇ ਨਾਲ ਧੋਖਾ ਜਿਹੜਾ ਉਹਦੇ ਪਰਿਵਾਰ ਦੇ ਨਾਲ ਜਿਹੜਾ ਕੀਤਾ, ਮੈਨੂੰ ਨਹੀਂ ਲੱਗਦਾ ਕਿ ਇਹ ਕਿਸੇ ਵੀ ਤਰੀਕੇ ਦੇ ਨਾਲ ਸਹੀ ਆ ਔਰ ਬਰਦਾਸ਼ਤਯੋਗ ਆ। ਸੋ ਮੈਨੂੰ ਲੱਗਦਾ ਕਿ ਇਹ ਬਿਲਕੁਲ ਇਸ ਤਰੀਕੇ ਦਾ ਨਹੀਂ ਸੀ ਹੋਣਾ ਚਾਹੀਦਾ ਔਰ ਜਿਹੜੀ ਇਹ ਗੱਲ ਹੋਈ ਹੈ ਸੋ ਬਹੁਤ ਮੰਦਭਾਗੀ ਜਿਹੜੀ ਉਹ ਗੱਲ ਹੈਗੀ ਹੈ ਵੀ ਜੇ ਤੁਸੀਂ ਉਹਨੂੰ ਬਣਾਇਆ ਸੀ ਤਾਂ ਕਿੱਡੀ ਕੁ ਗੱਲ ਸੀ, 8-9 ਮਹੀਨੇ ਰਹਿ ਗਏ ਆ, ਤਾਂ ਤੁਸੀਂ ਉਹਨੂੰ ਬਣਿਆ ਰਹਿਣ ਦਿਓ। ਔਰ ਜਿਸ ਤਰੀਕੇ ਨਾਲ ਤਰਨ ਤਾਰਨ ਵਾਲੇ ਬੰਦੇ ਨਾਲ ਵੀ ਧੋਖਾ ਕੀਤਾ ਤਾਂ ਉਹ ਵੀ ਸਾਰਿਆਂ ਦੇ ਸਾਹਮਣੇ ਹੀ ਹੈ। ਸੋ ਬਹੁਤ ਜਿਹੜੀ ਅਹਿਮ ਤੇ ਮਾੜੀ ਜਿਹੜੀ ਇਹ ਘਟਨਾ ਜਿਹੜੀ ਹੈ ਕਹੀ ਜਾ ਰਹੀ ਹੈ।
ਬਿਲਕੁਲ ਸਿੱਧੂ ਸਰ, Aam Aadmi Party ਨੂੰ ਲੈ ਕੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ Aam Aadmi Party ਆਪਣੇ ਹਰ ਇੱਕ ਵਰਕਰ ਨੂੰ ਖੁਸ਼ ਕਰਨਾ ਚਾਹੁੰਦੀ ਹੈ, ਤਾਂ ਵਾਰੀ-ਵਾਰੀ ਸਾਰਿਆਂ ਨੂੰ ਅਹੁਦੇਦਾਰੀਆਂ ਨੇ ਜੋ ਦਿੱਤੀਆਂ ਜਾ ਰਹੀਆਂ ਨੇ। ਖੈਰ, ਇਸ ਮਾਮਲੇ ਤੇ ਤੁਸੀਂ ਗੱਲਬਾਤ ਕਰਨ ਦੇ ਲਈ ਜੁੜੇ, ਪ੍ਰੋਗਰਾਮ ਦੇ ਵਿੱਚ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਤਾਂ ਇਹ ਸੀ ਸਹਿਯੋਗੀ ਪੱਤਰਕਾਰ ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।